ਸਾਨੂੰ ਸਿਕਿਉਰਿਟੀ ਤੋਂ ਪਤਾ ਲੱਗਿਆ ਕਿ ਇੱਥੇ ਜਿਹੜਾ ਬੰਬ ਬਲਾਸਟ ਦਾ ਅ, ਮੇਲ ਕੋਈ ਆਈ ਹੈ।
ਕਿੰਨੇ ਕੁ ਵਜੇ ਪਤਾ ਲੱਗਿਆ ਤੁਹਾਨੂੰ ਸਵੇਰੇ?
ਇਸ ਤਾਂ ਨੌਂ ਵਜੇ ਰੂਟੀਨ 'ਚ ਜਿਵੇਂ ਦਫ਼ਤਰ ਆਉਂਦੇ ਆ, ਨੌਂ ਵਜੇ ਆਏ ਸੀਗੇ, ਉਦੋਂ ਪਤਾ ਲੱਗਿਆ ਵੀ ਆਹ ਗੱਲਬਾਤ ਹੋਈ ਹੈ, ਉਸ ਕਰਕੇ ਸਾਰੇ ਰੋਕ ਦਿੱਤੇ ਗਏ।
ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। ਕੱਲ ਸਕੂਲਾਂ ਨੂੰ ਵੀ ਚੰਡੀਗੜ੍ਹ ਦੇ ਜਿਹੜੇ ਸੀਗੇ ਤਕਰੀਬਨ ਵੀਹ ਤੋਂ ਜ਼ਿਆਦਾ ਸਕੂਲਾਂ ਨੂੰ, ਪੱਚੀ ਛੱਬੀ ਸਕੂਲਾਂ ਨੂੰ ਜਿਹੜਾ ਹੈ ਥ੍ਰੈਟਸ ਮਿਲੀਆਂ ਸੀ, ਈਮੇਲ ਆਈਆਂ ਸੀਗੀਆਂ। ਮਿਊਨਿਸਪਲ ਕਾਰਪੋਰੇਸ਼ਨ ਦਾ ਉੱਥੇ ਇੱਕ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਵੀ ਜਿਹੜਾ ਹੈਗਾ ਉੱਥੇ ਉਸ ਦੀਆਂ ਧਮਕੀਆਂ ਮਿਲੀਆਂ ਨੇ। ਤਿੰਨ ਜਗ੍ਹਾ ਤੇ ਥ੍ਰੈਟਸ ਜਿਹੜੀਆਂ ਨੇ ਆਈਆਂ ਨੇ ਔਰ ਇਹ ਈਮੇਲ ਦੇ ਰਾਹੀਂ ਇਸ ਤਰੀਕੇ ਦੀਆਂ ਜਿਹੜੀ ਹੈਗੀ ਥ੍ਰੈਟ ਦਿੱਤੀ ਗਈ ਹੈ। ਪੂਰੀ ਤਰੀਕੇ ਦੇ ਨਾਲ ਖਾਲੀ ਕਰਕੇ ਉਸ ਦੇ ਬਾਅਦ ਇੱਥੇ ਕੋਰਡਨ ਆਫ ਕਰ ਦਿੱਤਾ ਗਿਆ ਸਾਰਾ ਏਰੀਆ, ਔਰ ਏਰੀਆ ਕੋਰਡਨ ਆਫ ਕਰਨ ਦੇ ਬਾਅਦ ਇੱਥੇ ਸੁਰੱਖਿਆ ਏਜੰਸੀਆਂ ਆਪਣੇ ਸਰਚ ਆਪਰੇਸ਼ਨ ਇਸ ਟਾਈਮ ਜਿਹੜੀਆਂ ਚਲਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਜਿਹੜਾ ਪੰਜਾਬ ਸੈਕਟਰੀਏਟ ਹੈ ਉਹਦੇ ਬਾਹਰ ਖੜੇ ਹਾਂ। ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। ਕੱਲ ਸਕੂਲਾਂ ਨੂੰ ਵੀ ਚੰਡੀਗੜ੍ਹ ਦੇ ਜਿਹੜੇ ਸੀਗੇ ਤਕਰੀਬਨ ਵੀਹ ਤੋਂ ਜ਼ਿਆਦਾ ਸਕੂਲਾਂ ਨੂੰ, ਪੱਚੀ ਛੱਬੀ ਸਕੂਲਾਂ ਨੂੰ ਜਿਹੜਾ ਹੈ ਥ੍ਰੈਟਸ ਮਿਲੀਆਂ ਸੀ, ਈਮੇਲ ਆਈਆਂ ਸੀਗੀਆਂ ਇਸ ਤਰੀਕੇ ਦੀਆਂ, ਔਰ ਕੱਲ ਬੜਾ ਹੀ ਜ਼ਿਆਦਾ ਜਿਹੜਾ ਸੀ ਮਾਹੌਲ ਹਫੜਾ ਅਫੜਾ ਦਫੜੀ ਦਾ ਰਿਹਾ। ਅੱਜ ਵੀ ਉਸੇ ਤਰੀਕੇ ਦੇ ਨਾਲ ਪੰਜਾਬ ਸੈਕਟਰੀਏਟ ਔਰ ਉਸ ਦੇ ਨਾਲ ਮਿਨੀ ਸੈਕਟਰੀਏਟ ਜਿਹੜਾ ਹੈਗਾ, ਇਹ ਮੇਨ ਪੰਜਾਬ ਸੈਕਟਰੀਏਟ ਹੈਗਾ ਜਿੱਥੇ ਅਸੀਂ ਬਾਹਰ ਖੜੇ ਹਾਂ, ਔਰ ਉਸ ਦੇ ਨਾਲ ਹੀ ਮਿਨੀ ਸੈਕਟਰੀਏਟ ਜਿਹੜਾ ਕਿ ਨੌਂ ਸੈਕਟਰ ਦੇ ਵਿੱਚ ਹੈਗਾ, ਔਰ ਉਹਦੇ ਬਾਅਦ ਪੈਂਤੀ ਸੈਕਟਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਘਰ ਹੈ, ਜਿਹੜਾ ਉੱਥੇ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦਾ ਉੱਥੇ ਇੱਕ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਵੀ ਜਿਹੜਾ ਹੈਗਾ ਉੱਥੇ ਉਸ ਦੀਆਂ ਧਮਕੀਆਂ ਮਿਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਤਿੰਨ ਜਗ੍ਹਾ ਤੇ ਥ੍ਰੈਟਸ ਜਿਹੜੀਆਂ ਨੇ ਆਈਆਂ ਨੇ ਔਰ ਇਹ ਈਮੇਲ ਦੇ ਰਾਹੀਂ ਇਸ ਤਰੀਕੇ ਦੀਆਂ ਜਿਹੜੀ ਹੈਗੀ ਥ੍ਰੈਟ ਦਿੱਤੀ ਗਈ ਹੈ, ਔਰ ਇਹ ਲਗਾਤਾਰ ਇਸ ਤਰੀਕੇ ਦੇ ਨਾਲ ਹੋ ਰਿਹਾ ਕਿ ਧਮਕੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਔਰ ਇਸ ਟਾਈਮ ਤੇ ਜਦੋਂ ਇਹ ਥ੍ਰੈਟ ਕਾਲ ਆਈ ਤੇ ਉਹਦੇ ਬਾਅਦ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰਾ ਏਰੀਆ ਜਿਹੜਾ ਕੋਰਡਨ ਆਫ ਕਰ ਲਿੱਤਾ ਗਿਆ ਹੈ। ਸੁਰੱਖਿਆ ਜਿਹੜੀ ਏਜੰਸੀਆਂ ਨੇ ਉਹਨਾਂ ਨੂੰ ਇੱਥੇ ਲਾ ਦਿੱਤਾ ਗਿਆ, ਅੰਦਰ ਸਰਚ ਆਪਰੇਸ਼ਨ ਚੱਲ ਰਿਹਾ ਔਰ ਸਾਰਾ ਦਾ ਸਾਰਾ ਮਿਨੀ ਸੈਕਟਰੀਏਟ ਔਰ ਸੈਕਟਰੀਏਟ ਔਰ ਬਿਲਡਿੰਗਸ ਜਿਹੜੀਆਂ ਤਿੰਨੋਂ ਜਗ੍ਹਾ ਤੇ ਜਿੱਥੇ ਧਮਕੀਆਂ ਆਈਆਂ ਨੇ ਉਹਨਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ। ਸੁਰੱਖਿਆ ਏਜੰਸੀਆਂ ਜਿਹੜੀਆਂ ਇੱਥੇ ਤੈਨਾਤ ਹੋ ਗਈਆਂ, ਹਰ ਤਰੀਕੇ ਦੀ ਇੱਥੇ ਜਿਹੜੀ ਹੈ ਮੁਸਤੈਦੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ। ਖਾਸ ਤੌਰ ਤੇ ਜਿਹੜੇ ਬੰਬ ਸਕੁਐਡ ਜਾਂ ਦੂਸਰੇ ਜਿਹੜੇ ਦਸਤੇ ਹੁੰਦੇ ਨੇ ਉਹ ਇੱਥੇ ਆ ਚੁੱਕੇ ਨੇ ਔਰ ਅੰਦਰ ਪੂਰੀ ਤਰੀਕੇ ਦੇ ਨਾਲ ਸਰਚ ਆਪਰੇਸ਼ਨ ਚੱਲ ਰਿਹਾ। ਆਲਰੇਡੀ ਜਿਹੜਾ ਹੈਗਾ ਇੱਥੇ ਸਵੇਰ ਦਾ ਹੀ ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਰੈਗੂਲਰ ਤਰੀਕੇ ਦੇ ਨਾਲ, ਜਿਵੇਂ ਕਿ ਆਂਦੇ ਸੀਗੇ ਇੱਥੇ ਕਰਮਚਾਰੀ, ਉਹ ਸਾਰੇ ਕਰਮਚਾਰੀ ਇੱਥੇ ਆਏ ਨੇ ਔਰ ਆਉਣ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਰਮਚਾਰੀਆਂ ਦੇ ਆਉਣ ਦੇ ਬਾਅਦ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਉਹਨਾਂ ਨੂੰ ਖਾਲੀ ਕਰਵਾਇਆ ਗਿਆ ਔਰ ਕਿਹਾ ਗਿਆ ਕਿ ਤੁਸੀਂ ਜਿਹੜਾ ਉਹ ਬਾਹਰ ਜਾਓ ਔਰ ਪੂਰੀ ਤਰੀਕੇ ਦੇ ਨਾਲ ਖਾਲੀ ਕਰਕੇ ਉਸ ਦੇ ਬਾਅਦ ਇੱਥੇ ਕੋਰਡਨ ਆਫ ਕਰ ਦਿੱਤਾ ਗਿਆ ਸਾਰਾ ਏਰੀਆ। ਔਰ ਏਰੀਆ ਕੋਰਡਨ ਆਫ ਕਰਨ ਦੇ ਬਾਅਦ ਇੱਥੇ ਸੁਰੱਖਿਆ ਏਜੰਸੀਆਂ ਆਪਣੇ ਸਰਚ ਆਪਰੇਸ਼ਨ ਇਸ ਟਾਈਮ ਜਿਹੜੀਆਂ ਚਲਾ ਰਹੀਆਂ ਨੇ। ਸਵੇਰ ਦੀਆਂ ਜਿਹੜੀਆਂ ਥ੍ਰੈਟ ਕਾਲਸ ਆਈਆਂ, ਉਹਦੇ ਬਾਅਦ ਇੱਥੇ ਇੱਕਦਮ ਜਿਹੜਾ ਗਹਿਮਾ ਗਹਿਮੀ ਵਾਲਾ ਸਚਿਵਾਲਿਆ ਰਹਿੰਦਾ ਸੀਗਾ, ਸੈਕਟਰੀਏਟ ਰਹਿੰਦਾ ਸੀ, ਉਹ ਇੱਕਦਮ ਖਾਲੀ ਔਰ ਸ਼ਾਂਤ ਜਿਹੜਾ ਦਿਖਾਈ ਦੇ ਰਿਹਾ। ਤਾਂ ਤੁਸੀਂ ਅੰਦਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਗੱਡੀਆਂ ਔਰ ਸਾਰਾ ਕੁਝ ਲੱਗਿਆ ਹੋਇਆ। ਇੱਥੇ ਕੁਝ EMPLOYEES ਨੇ ਜਿਹੜੇ ਕਿ ਜਿਹੜੇ ਬਾਹਰ ਖੜੇ ਨੇ, ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਇਹ ਬਾਹਰ ਆਏ ਨੇ। ਤੁਸੀਂ EMPLOYEE ਹੋ ਜੀ ਅੰਦਰ ਪੰਜਾਬ ਸੈਕਟਰੀਏਟ 'ਚ, ਕਿਹੜੇ ਡਿਪਾਰਟਮੈਂਟ 'ਚੋਂ
ਮੈਂ ਕਾਰ ਸੈਕਸ਼ਨ ਦੇ ਵਿੱਚ ਹਾਂ ਜੀ।
ਜੀ? ਤੇ ਥ੍ਰੈਟ ਜਦੋਂ ਆਈ ਕਿਵੇਂ ਦਾ ਮਾਹੌਲ ਸੀ, ਕਿਹਨੇ ਦੱਸਿਆ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਤਾਂ ਸਾਨੂੰ ਸਿਕਿਉਰਿਟੀ ਤੋਂ ਪਤਾ ਲੱਗਿਆ, ਸਾਨੂੰ ਸਿਕਿਉਰਿਟੀ ਤੋਂ ਪਤਾ ਲੱਗਿਆ ਕਿ ਇੱਥੇ ਜਿਹੜਾ ਬੰਬ ਬਲਾਸਟ ਦਾ ਮੇਲ ਕੋਈ ਆਈ ਹੈ, ਤਾਂ ਉਸ ਕਰਕੇ ਜਿਹੜਾ ਹੈਗਾ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਰੋਕ ਦਿੱਤਾ ਗਿਆ, ਸਾਰਾ ਸੈਕਟਰੀਏਟ ਖਾਲੀ ਕਰ ਦਿੱਤਾ ਗਿਆ।
ਇੱਧਰ
ਠੀਕ ਹੈ, ਤੇ ਹੁਣ ਸਰਚ ਅਭਿਆਨ ਸ਼ੁਰੂ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਵਜੇ ਪਤਾ ਲੱਗਿਆ ਤੁਹਾਨੂੰ ਸਵੇਰੇ?
ਅਸੀਂ ਤਾਂ ਨੌ ਵਜੇ ਰੂਟੀਨ 'ਚ ਜਿਵੇਂ ਦਫ਼ਤਰ ਆਉਂਦੇ ਆ, ਨੌ ਵਜੇ ਆਏ ਸੀਗੇ, ਉਦੋਂ ਪਤਾ ਲੱਗਿਆ ਵੀ ਆਹ ਗੱਲਬਾਤ ਹੋਈ ਹੈ, ਉਸ ਕਰਕੇ ਸਾਰੇ ਰੋਕ ਦਿੱਤੇ ਗਏ।
ਜੀ? ਸਾਰਾ ਖਾਲੀ ਕਰਵਾ ਲਿੱਤਾ ਗਿਆ?
ਪੂਰਾ ਸਾਰਾ ਪੂਰੀ ਬਿਲਡਿੰਗ ਖਾਲੀ ਕਰ ਦਿੱਤੀ ਗਈ ਹੈ, ਹਰਿਆਣਾ ਔਰ ਪੰਜਾਬ ਦੋਨਾਂ ਦੀ।
ਅੱਛਾ, ਹਰਿਆਣਾ ਦੇ ਵੀ ਖਾਲੀ ਕਰ ਦਿੱਤੀ ਗਈ ਹੈ ਕਿਉਂਕਿ ਨਾਲ ਐਡਜੋਇਨਿੰਗ ਹੋਣ ਦੇ ਕਾਰਨ ਡੈਫੀਨੇਟਲੀ ਉੱਥੇ ਵੀ ਫਿਰ ਪ੍ਰਭਾਵ ਹੋ ਸਕਦਾ ਹੈ ਜਾਂ ਕਿਸੇ ਵੀ ਤਰੀਕੇ ਦਾ। ਤੇ ਦੂਸਰੀ ਗੱਲ ਹੈ, ਹਜੇ ਤੱਕ ਕੀ ਜਾਣਕਾਰੀ ਤੁਹਾਨੂੰ ਮਿਲੀ? ਤੁਸੀਂ ਬਾਹਰ ਹੀ ਖੜੇ ਹੋ, ਮੈਂ ਦੇਖਿਆ ਕਿ ਗਏ ਨਹੀਂ ਤੁਸੀਂ।
ਨਹੀਂ, ਅਸੀਂ ਹੁਣ ਤਾਂ ਅਫਸਰਾਂ ਦੇ ਨਾਲ ਆਏ ਹਾਂ ਤੇ ਜਦੋਂ ਸਾਨੂੰ ਹੁਕਮ ਮਿਲੂਗਾ ਤਾਂ ਉਸੇ ਹਿਸਾਬ ਨਾਲ ਉਹਨੂੰ ਫੋਲੋ ਕੀਤਾ ਜਾਏਗਾ। ਤੇ ਅਫਸਰ ਜਿਹੜੇ ਸਾਹਿਬਾਨ ਨੇ ਅੰਦਰ ਮੀਟਿੰਗ ਕਰ ਰਹੇ ਨੇ, ਆਪਣੇ ਬਾਹਰ ਹੀ ਖੜੇ ਆ ਬਿਲਕੁਲ, ਅਫਸਰ ਵੀ ਅੰਦਰ ਕੋਈ ਨਹੀਂ ਹੈਗੇ। ਤੇ ਉਹਦੇ 'ਚ ਵਿਚਾਰ ਹੈ ਉਹ ਉਹਨਾਂ ਦਾ ਵੀ ਛੁੱਟੀ ਐਲਾਨ ਕਰ ਦੇਣੀ ਚਾਹੀਦੀ ਹੈ, ਐਲਾਨ ਨਹੀਂ ਛੁੱਟੀ ਕਰ ਦੇਣੀ ਚਾਹੀਦੀ ਸਟਾਫ ਸਾਰੇ ਨੂੰ, ਕਿਉਂਕਿ ਇਹ ਬਹੁਤ ਸੀਰੀਅਸ ਮੈਟਰ ਹੈ।
ਜਿਹੜਾ ਹੈਗਾ ਤਿੰਨ ਜਗ੍ਹਾਵਾਂ ਤੇ ਕਿਹਾ ਜਾ ਰਿਹਾ, ਮਿਨੀ ਸੈਕਟਰੀਏਟ ਵੀ ਕਿਹਾ ਜਾ ਰਿਹਾ। ਤੁਹਾਨੂੰ ਕੋਈ ਇਤਲਾਹ ਹੈਗੀ ਹੈ ਕਿ ਮਿਨੀ ਸੈਕਟਰੀਏਟ ਵੀ ਵੀ ਕਿਉਂਕਿ ਜਿਹੜੀ ਮੇਲ ਆਈ ਹੈ ਉਹਦੇ ਵਿੱਚ ਮਿਨੀ ਸੈਕਟਰੀਏਟ, ਸੈਕਟਰੀਏਟ ਔਰ ਮਿਊਨਿਸਪਲ ਭਵਨ ਦੀ ਵੀ ਗੱਲ ਕੀਤੀ ਜਾ ਰਹੀ ਹੈ ਪੈਂਤੀ ਵਾਲੇ।
ਕਿਉਂਕਿ ਅਸੀਂ ਤਾਂ ਇਸ ਆਪਣੇ ਦਫ਼ਤਰ 'ਚ ਆਏ ਹਾਂ, ਉੱਥੇ ਉੱਥੇ ਦਾ ਸਾਨੂੰ ਪਤਾ ਨਹੀਂ ਹੈਗਾ, ਸਾਨੂੰ ਇੱਥੇ ਪਤਾ ਲੱਗਿਆ ਹੈਗਾ ਕਿ ਇੱਥੇ ਇਹ ਵੀ ਅਲਰਟ ਹੈ, ਵੀ ਬੰਬ ਬਲਾਸਟ ਦਾ ਖਦਸ਼ਾ ਹੋ ਸਕਦਾ, ਇਸ ਕਰਕੇ ਅਸੀਂ ਇੱਥੇ ਆਏ ਹਾਂ। ਉੱਥੇ ਦੇ ਮੁਲਾਜ਼ਮਾਂ ਨੂੰ ਪਤਾ ਨਹੀਂ ਛੁੱਟੀ ਕਰੀ ਹੈ ਜਾਂ ਖਾਲੀ ਕਰਿਆ ਜਾਂ ਸਰਚ ਅਭਿਆਨ ਚੱਲਿਆ ਜਾਂ ਨਹੀਂ ਚੱਲਿਆ, ਲੇਕਿਨ ਕਾਮਨ ਹੈ ਸਰਚ ਅਭਿਆਨ ਉਹਦਾ ਵੀ ਹੋਣਾ ਚਾਹੀਦਾ, ਕਿਉਂਕਿ ਬਿਲਡਿੰਗ ਕੋਈ ਵੀ ਹੋ ਸਕਦੀ ਹੈ। ਹਾਂਜੀ।
ਤੁਸੀਂ ਕਿੰਨੇ ਵਜੇ ਆਏ ਸੀ ਜੀ, ਕਿੱਥੋਂ ਆਏ ਤੁਸੀਂ?
ਨੌ ਵਜੇ ਆਏ ਸੀ।
ਅੱਛਾ, ਜਦੋਂ ਤੁਸੀਂ ਆਏ ਤਾਂ ਕਿਵੇਂ ਦਾ ਮਾਹੌਲ ਸੀ ਇੱਥੇ?
ਇਹ ਸਾਰਾ ਬੰਦ ਸੀ ਕਰਿਆ, ਬਾਹਰ ਕੱਢ ਤੇ।
ਤੁਸੀਂ ਕਿੰਨੇ ਕੁ ਵਜੇ ਆਏ? ਤੁਸੀਂ ਤਾਂ ਉੱਪਰ ਹੀ ਹੁੰਦੇ ਹੋ, ਅਸੀਂ ਤੁਹਾਨੂੰ ਰੋਜ਼ ਹੀ ਮਿਲਦੇ ਹਾਂ ਤਕਰੀਬਨ। ਇੱਧਰ ਆ ਜਾਓ ਜੀ, ਇੱਥੇ ਆ ਜਾਓ।
ਵਜੇ ਆ ਗਏ ਸੀ, ਪੌਣੇ ਨੌ ਵਜੇ ਆ ਜਾਂਦੇ ਸੀ ਸਵੇਰੇ ਅਸੀਂ, ਤੇ ਪੌਣੇ ਦਸ ਕੁ ਵਜੇ ਸਾਰਾ ਸੈਕਟਰੀਏਟ ਖਾਲੀ ਕਰਾ ਦਿੱਤਾ ਸੀ।
ਅੱਛਾ, ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਸਾਰਾ ਸੈਕਟਰੀਏਟ ਬਾਹਰ ਹੀ ਹੈ। ਹਾਂਜੀ ਹਾਂਜੀ
ਅੱਛਾ ਜੀ, ਤੁਸੀਂ ਤਾਂ ਰੋਜ਼ ਹੀ ਇੱਥੇ ਤੁਰਦੇ ਫਿਰਦੇ ਸਾਨੂੰ ਮਿਲਦੇ ਹੋ ਤੇ ਉਹਦੇ ਬਾਅਦ ਹੁਣ ਇੱਕਦਮ ਜਿੱਦਾਂ ਇਹ ਖਾਲੀ ਕਰਵਾ ਦਿੱਤਾ ਗਿਆ, ਕਾਫੀ ਸੀਰੀਅਸ ਮੈਟਰ ਹੈਗਾ, ਤਾਂ ਕਿਸ ਤਰੀਕੇ ਦੇ ਨਾਲ, ਮਤਲਬ ਤੁਸੀਂ ਅਜੇ ਵੜੇ ਹੀ ਸੀ ਤੇ ਨਾਲ ਦੀ ਨਾਲ ਇਤਲਾਹ ਤੁਹਾਨੂੰ ਕੀਤੀ ਗਈ ਵੀ ਥੱਲੇ ਚਲੋ?
ਹਾਂਜੀ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਸੈਕਟਰੀਏਟ ਟੋਟਲ ਖਾਲੀ ਕਰਾਤਾ ਜੀ।
ਅੱਛਾ ਜੀ, ਕੋਈ ਅਨਾਉਂਸਮੈਂਟ ਕੀਤੀ ਗਈ ਸੀਗੀ?
ਹਾਂਜੀ। ਬੀ ਐਸ ਐਫ ਵਾਲਿਆਂ ਨੇ ਮਤਲਬ ਕਿ ਪੂਰਾ ਵੈਰੀਫਾਈ ਕਰਕੇ ਨਾ, ਮਤਲਬ ਕਿ ਨਾਲ ਦੀ ਨਾਲ ਪੂਰਾ ਜਿੰਨਾ ਵੀ ਸੈਕਟਰੀਏਟ ਸਟਾਫ ਹੈ, ਜੋ ਵੀ ਹੈ, ਸਾਰਾ ਟੋਟਲ ਨੀਚੇ ਆ ਗਏ ਸੀ। ਸਾਢੇ ਪੌਣੇ ਪੌਣੇ ਦਸ ਵਜੇ ਸੈਕਟਰੀਏਟ ਖਾਲੀ ਹੋ ਗਏ ਸੀ।
ਜੀ। ਔਰ ਇਸ ਟਾਈਮ ਜਿਹੜਾ ਹੈਗਾ ਅੰਦਰ ਸੁਰੱਖਿਆ ਏਜੰਸੀਆਂ ਦੇ ਇਲਾਵਾ ਹੋਰ ਕੀ ਤੁਹਾਡੇ ਕੋਈ ਆਪਣੇ ਅਧਿਕਾਰੀ ਜਾਂ ਕੋਈ ਅੰਦਰ ਹੈ ਨੇ?
ਨਹੀਂ, ਸਾਰੇ ਅਫਸਰ ਬਾਹਰ ਹੀ ਹੈ ਸੈਕਟਰੀਏਟ ਤੋਂ, ਅੰਦਰ ਤਾਂ ਹਾਲੇ ਕੋਈ ਹੈ ਨਹੀਂ ਜੀ।
ਜੀ, ਅਗਲੇ ਕੋਈ ਨਿਰਦੇਸ਼ ਨਹੀਂ ਹਜੇ?
ਹਾਂਜੀ। ਨਹੀਂ, ਹਾਲੇ ਤੱਕ ਕੋਈ ਸਾਨੂੰ ਪਤਾ ਨਹੀਂ ਜੀ। ਅਸੀਂ ਬਾਹਰ ਹੀ ਖੜ੍ਹੇ ਹਾਂ, ਸੈਕਟਰੀਏਟ ਤੋਂ ਬਾਹਰ ਹੈ, ਬਿਲਡਿੰਗ ਤੋਂ ਬਿਲਕੁਲ ਬਾਹਰ।
ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਸੈਕਟਰੀਏਟ ਦੇ ਅਸੀਂ ਬਾਹਰ ਖੜੇ ਹਾਂ। ਸਾਨੂੰ ਜਦੋਂ ਮੁਲਾਜ਼ਮ ਆਪਣੇ ਦਸ ਵਜੇ ਦੇ ਕਰੀਬ, ਪੌਣੇ ਦਸ ਵਜੇ ਦੇ ਕਰੀਬ, ਕੋਈ ਸਾਢੇ ਨੌ ਦੇ ਕਰੀਬ ਜਿਹੜਾ ਆਫਿਸ ਆਉਂਦਾ ਹੈ ਆਪਣੇ ਆਪਣੀਆਂ ਇੱਥੇ ਬਹੁਤ ਵੱਡਾ ਆਫਿਸ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜਾ ਮਿਨੀ ਸੈਕਟਰੀਏਟ ਹੈਗਾ ਔਰ ਮਿਨੀ ਸੈਕਟਰੀਏਟ ਹੈਗਾ, ਇੱਥੋਂ ਹੀ ਸਾਰੀ ਸਰਕਾਰ ਚੱਲਦੀ ਹੈ। ਮਿਨੀ ਸੈਕਟਰੀਏਟ ਜਿਹੜਾ ਹੈਗਾ ਉੱਥੇ ਅਫਸਰਾਨ ਬੈਠਦੇ ਨੇ, ਵੱਖ-ਵੱਖ ਡਿਪਾਰਟਮੈਂਟਸ ਦੇ ਅਫਸਰਾਨ ਬੈਠਦੇ ਨੇ, ਸਾਰੇ ਕੰਮਕਾਜ ਮਿਨੀ ਸੈਕਟਰੀਏਟ 'ਚੋਂ ਹੁੰਦੇ ਨੇ। ਇੱਥੇ ਮੰਤਰੀ ਬੈਠਦੇ ਨੇ, ਮੁੱਖ ਮੰਤਰੀ ਬੈਠਦੇ ਨੇ ਔਰ ਨਾਲ ਹੀ ਜਿਹੜਾ ਹੈਗਾ ਉਹ ਹਰਿਆਣਾ ਦਾ ਸਕੱਤਰੇਤ ਵੀ ਹੈਗਾ ਔਰ ਹਰਿਆਣਾ ਦਾ ਸੈਕਟਰੀਏਟ ਵੀ ਕਹਿੰਦੇ ਸਾਰਾ ਦਾ ਸਾਰਾ ਖਾਲੀ ਕਰਵਾ ਲਿੱਤਾ ਗਿਆ, ਕਿਉਂਕਿ ਬਿਲਕੁਲ ਹੀ ਦੀਵਾਰਾਂ ਜਿਹੜੀਆਂ ਇਹਨਾਂ ਦੀਆਂ ਆਪਸ ਦੇ ਵਿੱਚ ਮਿਲਦੀਆਂ, ਬਿਲਕੁਲ ਹੀ ਇਕੱਠੇ ਨੇ ਦੋਨੋਂ ਦੇ ਦੋਨੋਂ। ਤੇ ਜਦੋਂ ਆ ਕਹਿੰਦੇ ਧਮਕੀ ਆਈ ਤੇ ਸਾਰਾ ਦੇ ਸਾਰੇ ਦੋਨੋਂ ਸੈਕਟਰੀਏਟ ਜਿਹੜੇ ਪ੍ਰੋਪਰ ਤਰੀਕੇ ਦੇ ਨਾਲ ਖਾਲੀ ਕਰਵਾ ਲਿੱਤੇ ਗਏ। ਸੁਰੱਖਿਆ ਦਸਤੇ ਜਿਹੜੇ ਨੇ ਉਹ ਅੰਦਰ ਹੈ ਨੇ। ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਸੈਕਟਰੀਏਟ ਦੀ ਜਿਹੜੀ ਸੁਰੱਖਿਆ ਹੈ ਉਹ ਸੀ I S F ਦੇ ਹੱਥ ਹੁੰਦੀ ਹੈ, ਜਿਹੜੀ ਸੈਂਟਰਲ ਫੋਰਸਸ ਹੈਗੀਆਂ ਉਹਨਾਂ ਦੇ ਹੱਥ ਦਿੱਤੀ ਜਾਂਦੀ ਹੈ। ਇਹ ਸਾਰੇ ਦਸਤੇ ਜਿਹੜੇ ਤੁਸੀਂ ਦੇਖ ਰਹੇ ਹੋ ਇਸ ਵਰਦੀ 'ਚ ਖੜੇ ਆ, ਸਾਰੇ ਦੇ ਸਾਰੇ ਮੇਨ ਜਿਹੜੇ ਨੇ ਸੀ I S F ਦੇ ਜਵਾਨ ਨੇ ਔਰ ਇਹਨਾਂ ਦੀ ਹੀ ਸਿਕਿਉਰਿਟੀ ਇਹਨਾਂ ਦੇ ਹੱਥ ਵਿੱਚ ਹੁੰਦੀ ਹੈ। ਪਰ ਉਸ ਦੇ ਬਾਵਜੂਦ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਇਸ ਟਾਈਮ ਹਰਿਆਣਾ ਸੈਕਟਰੀਏਟ ਔਰ ਪੰਜਾਬ ਸੈਕਟਰੀਏਟ ਪੂਰੇ ਤਰੀਕੇ ਦੇ ਨਾਲ ਖਾਲੀ ਕਰਵਾ ਲਿੱਤਾ ਗਿਆ। ਜਿਹੜੇ ਦਸਤੇ ਨੇ ਉਹ ਇੱਥੇ ਅੰਦਰ ਗਏ ਹੋਏ ਨੇ, ਸਰਚ ਆਪਰੇਸ਼ਨ ਜਾਰੀ ਹੈਗਾ। ਸਾਰੇ ਦੇ ਸਾਰੇ ਅਫਸਰਾਂ, ਸਾਰੇ ਦੇ ਸਾਰੇ ਜਿਹੜੇ, ਕਿਉਂਕਿ ਮੰਤਰੀ ਇੱਥੇ ਬੈਠਦੇ ਨੇ, ਚੀਫ ਸੈਕਟਰੀ ਇੱਥੇ ਬੈਠਦੇ ਨੇ, ਡਿਪਾਰਟਮੈਂਟਸ ਦੇ ਸਾਰੇ ਦੇ ਸਾਰੇ ਹੋਰ ਮੇਨ ਜਿਹੜੇ ਨੇ, ਸਰਕਾਰ ਇੱਥੋਂ ਚੱਲਦੀ ਹੈ ਔਰ ਖਾਸ ਤੌਰ ਤੇ ਹਰਿਆਣਾ ਔਰ ਪੰਜਾਬ ਦੇ ਮੁੱਖ ਮੰਤਰੀ ਵੀ, ਉਹਨਾਂ ਦੇ ਆਫਿਸਿਸ ਵੀ ਇੱਥੇ ਹੀ ਨੇ। ਔਰ ਇਸ ਸਭ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਰਥੱਲੀ ਜ਼ਰੂਰ ਮਚੀ ਹੋਈ ਹੈ, ਬੈਠੇ ਹੋਏ ਨੇ ਬਾਹਰ ਇੰਤਜ਼ਾਰ ਕਰ ਰਹੇ ਨੇ, ਕਹਿੰਦੇ ਕਿ ਕੋਈ ਵੀ ਨਿਰਦੇਸ਼ ਹਜੇ ਸਾਨੂੰ ਅੱਗੇ ਦੇ ਨਹੀਂ ਦਿੱਤੇ ਗਏ ਹੈ, ਪਰ ਫॉर the time being ਦੋਨੋਂ ਤੋਂ ਦੋਨੋਂ ਸੈਕਟਰੀਏਟ ਜਿਹੜੇ ਨੇ ਉਹ ਖਾਲੀ ਕਰਵਾ ਲਿੱਤੇ ਗਏ ਹੈ ਔਰ ਅੰਦਰ ਸਰਚ ਆਪਰੇਸ਼ਨ ਜਿਹੜਾ ਸਰਚ ਅਭਿਆਨ ਚੱਲ ਰਿਹਾ। ਈਮੇਲ ਕੀਤੀ ਗਈ ਹੈ ਔਰ ਇਹ ਥ੍ਰੈਟਸ ਜਿਹੜੀਆਂ ਨੇ ਲਗਾਤਾਰ ਆ ਰਹੀਆਂ ਨੇ, ਕਿਉਂਕਿ ਕੱਲ ਵੀ ਇਦਾਂ ਦੀ ਥ੍ਰੈਟ ਚੰਡੀਗੜ੍ਹ ਦੇ ਸਕੂਲਾਂ ਨੂੰ ਆਈ ਸੀ। ਚੰਡੀਗੜ੍ਹ ਦੇ ਵਿੱਚ ਹੀ ਜਿਹੜਾ ਹੈਗਾ ਹਰਿਆਣਾ ਤੇ ਪੰਜਾਬ ਸੈਕਟਰੀਏਟ ਹੈਗਾ ਔਰ ਪੰਜਾਬ ਔਰ ਹਰਿਆਣਾ ਸੈਕਟਰੀਏਟ ਜਿਹੜਾ ਹੈ ਇੱਥੋਂ ਪੰਜਾਬ ਔਰ ਹਰਿਆਣਾ ਰਾਜ ਜਿਹੜੇ ਨੇ, ਸੂਬੇ ਨੇ, ਉਹਨਾਂ ਦੀਆਂ ਸਰਕਾਰਾਂ ਚੱਲਦੀਆਂ ਨੇ, ਮੰਤਰੀ ਔਰ ਹਰ ਤਰ੍ਹਾਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਸਾਰੇ ਦੇ ਸਾਰੇ ਇੱਥੇ ਹੀ ਹੁੰਦੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅੱਜ ਹਾਲਾਤ ਬਣੇ ਹੋਏ ਹੈ, ਉਹ ਸਾਰੇ ਦੇ ਸਾਰੇ ਹੁਣ ਅੱਗੇ ਕੀ ਹੁੰਦਾ ਹੈ, ਕੀ ਇਹਦੇ ਨਤੀਜੇ ਨਿਕਲਦੇ ਹੈ, ਇਹਦੇ ਲਈ ਤਾਂ ਹਜੇ ਇੰਤਜ਼ਾਰ ਕਰਨਾ ਹੋਏਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।